ਆਵਾਜ਼ ਸੱਚ ਦੀ ਸਾਂਝਾ ਮੋਰਚਾ ਅਧੀਨ ਆਉਂਦੀਆਂ ਯੂਨੀਅਨਾਂ ਵੱਲੋਂ ਰਣਜੀਤ ਐਵਨਿਊ ਨਗਰ ਨਿਗਮ ਦਫ਼ਤਰ ਵਿਖੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਰੋਸ ਪ੍ਰਦਰਸ਼ਨ ਵਿੱਚ ਸੀਟੂ ਯੂਨੀਅਨ ਵੱਲੋਂ ਦਲਬੀਰ ਸਿੰਘ, ਭਗਵੰਤ ਸਿੰਘ, ਤਾਲਮੇਲ ਦਲ, ਇੰਟਕ ਯੂਨੀਅਨ ਵੱਲੋਂ ਰਵਿੰਦਰ ਪਾਲ, ਅਭਿਸ਼ੇਕ ਸ਼ਰਮਾ, ਅਜੈ ਕੁਮਾਰ, ਨਰੇਸ਼ ਕਾਲੀਆ, ਸਰਬਜੀਤ ਕੌਰ, ਨੈਂਸੀ, ਜਸਵਿੰਦਰ ਕੌਰ, ਪ੍ਰਵੇਸ਼, ਗੁਰਦੀਪ ਸਿੰਘ, ਸੀਵਰੇਜ ਯੂਨੀਅਨ ਵੱਲੋਂ ਗੰਗਾ, ਮਨਦੀਪ ਸਿੰਘ, ਹਰਜਿੰਦਰ ਸਿੰਘ ਅਤੇ ਆਦਿ ਮੈਂਬਰ ਮੌਜੂਦ ਸਨ। ਬਿਊਰੋ ਚੀਫ ਹਰਪਾਲ ਸਿੰਘ ਪੰਗੂ ਦੀ ਵਿਸ਼ੇਸ਼ ਰਿਪੋਰਟ।
ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਾਡਾ ਪੀਐਫ ਖਾਣ ਵਾਲਿਆਂ ਦਾ ਬੇੜਾ ਗਰਕ, ਬੇੜਾ ਗਰਕ, ਬੇੜਾ ਗਰਕ।
ਮੈਂ ਬੇਨਤੀ ਕਰਾਂਗਾ ਪ੍ਰਧਾਨ ਜੀ ਤੱਕ ਤੇ ਇਹ ਵੀ ਚੀਜ਼ ਰੱਖੀ ਜਾਵੇ ਵਿੱਚ ਕਿ ਜਿਹੜਾ ਸਾਡਾ ਸਰਕਾਰੀ ਮੁਲਾਜ਼ਮ ਆ, ਉਹ ਆਪਣੇ ਪੈਸੇ ਕਢਾਉਣੇ ਵਾਸਤੇ, ਚਾਹੇ ਫੰਡ ਦੇ ਪੈਸੇ ਕਢਾਉਣੇ ਹੋਣ, ਚਾਹੇ ਛੁੱਟੀਆਂ ਦੇ ਪੈਸੇ ਕਢਾਉਣੇ ਹੋਣ, ਜਾਂ ਕੋਈ ਮੈਡੀਕਲ ਲੈਣਾ ਹੋਵੇ, ਕੋਈ ਵੀ ਡਿਊ ਲੈਣਾ ਹੋਵੇ, ਪੈਸੇ ਤੋਂ ਬਗੈਰ ਕੰਮ ਹੀ ਨਹੀਂ ਹੁੰਦਾ। ਇੱਥੇ ਤੱਕ ਕਿ ਸੈਲਰੀ ਸਰਟੀਫਿਕੇਟ ਦੇ ਵੀ ਰੇਟ ਰੱਖੇ ਹੋਏ ਆ। ਕੋਈ ਸਰਕਾਰ ਦਾ ਬੰਦਾ, ਸਰਕਾਰੀ ਬੰਦਾ ਆਪਣਾ ਸੈਲਰੀ ਸਰਟੀਫਿਕੇਟ ਬਣਾਉਣ ਜਾਂਦਾ ਆ, ਉਹ ਪਤਾ ਲੱਗ ਜਾਂਦਾ ਵੀ ਇਹਨੇ ਲੋਨ ਲੈਣਾ ਆ, ਪਤਾ ਲੱਗ ਜਾਂਦਾ ਕਿਹੜੇ ਕੰਮ ਵਾਸਤੇ ਲੈਣਾ, ਉਹ ਨਾਲ ਹੀ ਰੇਟ ਵੱਧ ਜਾਂਦਾ। ਇੱਥੇ ਤੱਕ ਤੁਹਾਨੂੰ ਦੱਸਾਂ ਮੈਂ ਗੱਲ, ਤੁਹਾਡੇ ਧਿਆਨ 'ਚ ਲਾਵਾਂ ਪ੍ਰਧਾਨ ਜੀ, ਇੱਕ ਮੁਲਾਜ਼ਮ ਰਿਟਾਇਰ ਹੈ ਕਾਰਪੋਰੇਸ਼ਨ ਦੇ ਵਿੱਚ, ਬਿਨਾਂ ਪੈਸੇ ਤੋਂ ਨਾ ਰੁਪਿਆ ਲਿੱਤਾ ਤੇ ਨਾ ਰੁਪਿਆ ਦਿੱਤਾ। ਤੇ ਪ੍ਰਧਾਨ ਨੂੰ ਪਤਾ ਲੱਗਾ ਵੀ ਇਹ ਮੇਰੀ ਇਜਾਜ਼ਤ ਤੋਂ ਬਗੈਰ ਕਿੱਦਾਂ ਕੰਮ। ਇੱਕ ਵੀ ਸਾਡੀ ਮੰਗ ਦੇ ਉੱਪਰ ਕੋਈ ਅਮਲੀ ਜਾਮਾ ਨਹੀਂ ਹੋਇਆ, ਸਾਡੀ ਗੱਲ ਮੰਨੀ ਨਹੀਂ ਗਈ। ਤੇ ਇੱਕ ਬੰਦਾ ਇੱਥੇ ਧਰਨਾ ਲਾਉਂਦਾ ਆ ਜਿਹੜੇ ਕਿਸੇ ਦੇ ਨਾਲ ਰਲ ਕੇ, ਉਹਦੇ ਜਿਹੜੇ ਜਮਾਦਾਰ ਆ ਉਹ ਲੈ ਬੰਦੇ ਲੈ ਕੇ ਆਂਦੇ, ਤੇਰੀ ਹਾਜ਼ਰੀ ਕਾਕਾ ਉੱਥੇ ਲੱਗਣੀ ਆ। ਮੈਂ ਤਾਂ ਇੱਕ ਚੈਲੰਜ ਕਰਨਾ ਚਾਹੁੰਦਾ ਆ, ਜਿੱਦਾਂ ਅਸੀਂ ਫ੍ਰੀ ਕੰਮ ਕਰਾਉਂਦੇ ਆ, ਤੂੰ ਵੀ ਇੱਕ ਕੰਮ ਕਰਾ ਕੇ ਆ ਕੇ ਚੱਕ ਦੇ।
ਮਸਲਾ ਇਹ ਹੈ ਜੀ, ਆਵਾਜ਼ ਸੱਚ ਦੀ ਸਾਂਝਾ ਮੋਰਚਾ ਵੱਲੋਂ ਕੱਲ ਜਿਹੜਾ ਆ ਪ੍ਰਦਰਸ਼ਨ ਕੀਤਾ ਗਿਆ ਸੀ, ਉਸੇ ਰੋਸ ਪ੍ਰਦਰਸ਼ਨ ਨੂੰ ਆਪਾਂ ਅੱਜ ਕੰਟੀਨਿਊ ਕੀਤਾ ਆ, ਕਿਉਂਕਿ ਪ੍ਰਸ਼ਾਸਨ ਵੱਲੋਂ ਸਾਨੂੰ ਪਾਰਟੀਕੂਲਰ ਜਵਾਬ ਕੋਈ ਵੀ ਨਹੀਂ ਮਿਲਿਆ। ਕਿ ਜਵਾਬ ਇਹ ਦਿੱਤਾ ਗਿਆ ਵੀ ਪੈਸੇ ਜਦੋਂ ਫੰਡ ਕੋਈ ਪੈਸੇ ਆਣਗੇ ਤੇ ਆਪਾਂ ਤੁਹਾਡਾ ਪੀਐਫ ਜਿਹੜਾ ਕਲੀਅਰ ਕਰ ਦਾਂਗੇ। ਦੇਖੋ, ਇਹ ਪੀਐਫ ਇੱਕ ਇੱਕ ਮਹੀਨੇ ਦਾ ਜਾਂ ਦੋ ਮਹੀਨੇ ਦਾ, ਚਾਰ ਮਹੀਨੇ ਦਾ ਤਾਂ ਪੈਂਡਿੰਗ ਹੈ ਨਹੀਂ ਆ, ਸਾਲਾਂ ਬੱਧੀ ਦਾ ਪੀਐਫ ਇਕੱਠਾ ਇਹਨਾਂ ਦਾ ਚਾਲੀ ਕਰੋੜ ਰੁਪਇਆ ਕਰ ਲਿਆ ਇਹਨਾਂ ਨੇ। ਚਾਹੁੰਦੇ ਤੇ ਜਿਹੜੀ ਪੰਜ ਪੰਜ ਛੇ ਸਾਲਾਂ ਤੋਂ ਅਸੀਂ ਯੂਨੀਅਨ ਨਾਲ ਲੜਾਈ ਲੜਾਈ ਲੜਦੀਆਂ ਆ ਰਹੀਆਂ ਆ, ਹਰ ਵਾਰੀ ਪੀਐਫ ਦੀ ਮੰਗ ਰੱਖੀ ਜਾਂਦੀ ਆ। ਇਹ ਚਾਹੁੰਦੇ ਤੇ ਮੈਨੂੰ ਲੱਗਦਾ ਸੀ ਕਿ ਹੁਣ ਤੱਕ ਇਹ ਪੀਐਫ ਦੀ ਪੈਂਡੈਂਸੀ ਕਲੀਅਰ ਹੋ ਜਾਣੀ ਚਾਹੀਦੀ ਸੀ, ਜਿਹੜਾ ਕਰੰਟ ਆ ਉਹੀ ਜਿਹੜਾ ਬੈਲੈਂਸ ਰਹਿਣਾ ਚਾਹੀਦਾ ਸੀ। ਪਰ ਇਹਨਾਂ ਦੀ ਨੈਗਲੀਜੈਂਸੀ ਕਰਕੇ ਕੁਝ ਲੋਟੂ ਟੋਲਾ ਜਿਹੜਾ ਬੈਠਾ ਆ, ਜਿਹੜਾ ਭ੍ਰਿਸ਼ਟ ਅਫਸਰ ਬੈਠੇ ਆ ਸਾਡੇ ਸਿਰ ਤੇ ਜਾਂ ਭ੍ਰਿਸ਼ਟ ਮੁਲਾਜ਼ਮ ਗੈਂਗ ਬਣਾ ਕੇ ਬੈਠੇ ਆ, ਉਹਨਾਂ ਵੱਲੋਂ ਇਹ ਚੀਜ਼ ਕਦੀ ਵੀ ਜਿਹੜੀ ਪੂਰੀ ਨਹੀਂ ਕੀਤੀ ਗਈ ਤੇ ਨਾ ਇਹਨਾਂ ਨੇ ਕਰਨੀ ਆ। ਇਸ ਲਈ ਆਪਾਂ ਸੰਘਰਸ਼ ਦਾ ਰਸਤਾ ਅਪਣਾਇਆ ਆ। ਅੱਜ ਸਾਨੂੰ ਭਾਰਤੀ ਮਜ਼ਦੂਰ ਸੰਘ ਤੋਂ ਉਹਨਾਂ ਦਾ ਵੀ ਸਮਰਥਨ ਮਿਲਿਆ ਆ। ਆਲਰੇਡੀ ਆਪਾਂ ਜਿਹੜੀਆਂ ਛੇ ਜਥੇਬੰਦੀਆਂ ਕੰਬਾਈਨਡ ਮੋਰਚਾ ਆਵਾਜ਼ ਸੱਚ ਦੀ ਆ, ਉਹ ਵਰਕ ਕਰ ਰਹੀਆਂ। ਆਪਾਂ ਪ੍ਰਸ਼ਾਸਨ ਨੂੰ ਇੱਕੋ ਅਪੀਲ ਕਰਦੇ ਆ ਕਿ ਤੁਰੰਤ ਤੋਂ ਤੁਰੰਤ ਜਿਹੜਾ ਆ ਸਾਡੀ ਮੰਗਾਂ ਦਾ ਹੱਲ ਕੀਤਾ ਜਾਵੇ। ਜੇ ਨਹੀਂ ਕੀਤਾ ਜਾਏਗਾ, ਮੁੱਖ ਰੂਪ ਤੇ ਸਾਡੀਆਂ ਤਿੰਨ ਮੰਗਾਂ ਆ ਕਿ ਇੱਕ ਸੈਲਰੀ ਦੀ ਜਿਹੜੀ ਆ ਉਹ ਮਿਤੀ ਜਿਹੜੀ ਸੱਤ ਤਰੀਕ ਆ ਫਿਕਸ ਕੀਤੀ ਜਾਵੇ। ਹਰ ਮੁਲਾਜ਼ਮ ਕਿਤੇ ਨਾ ਕਿਤੇ ਲੋਨ ਦੇ ਥੱਲੇ ਦੱਬਿਆ ਹੋਇਆ ਆ, ਕਿਸੇ ਨੇ ਮਕਾਨ ਦਾ ਲੋਨ ਲਿਆ, ਕਿਸੇ ਨੇ ਬੱਚੇ ਪੜ੍ਹਾਉਣ ਦਾ ਲਿਆ ਆ।
ਜਿਹੜਾ ਸਰਕਾਰੀ ਮੁਲਾਜ਼ਮ ਆ, ਆਲਰੇਡੀ ਬਾਰਾਂ ਮਹੀਨੇ ਕੰਮ ਕਰਕੇ ਗਿਆਰਾਂ ਮਹੀਨਿਆਂ ਦੀ ਸੈਲਰੀ ਲੈਂਦਾ ਆ। ਇੱਕ ਮਹੀਨੇ ਦੀ ਸੈਲਰੀ ਉਹਦੀ ਜਿਹੜੀ ਆ ਇਨਕਮ ਟੈਕਸ 'ਚ ਚਲ ਜਾਂਦੀ ਆ, ਤੇ ਉਹ ਜਿਹੜੀ ਸੈਲਰੀ ਦੇ ਵਿੱਚ ਵੀ ਆ, ਉਹ ਮੈਨੂੰ ਨਹੀਂ ਲੱਗਦਾ ਕਿ ਕੋਈ ਪੂਰਾ ਪੂਰੀ ਪੈਂਦੀ ਆ, ਉਹਨੂੰ ਲੋਨ ਲੈਣਾ ਪੈਂਦਾ। ਇਹ ਜਿਹੜੀ ਆ ਤਨਖਾਹਾਂ ਪੰਜੀ ਤਰੀਕ ਤੋਂ ਪਹਿਲਾਂ ਪਾਉਂਦੇ ਨਹੀਂ ਆ, ਉਸ ਮੁਲਾਜ਼ਮ ਦਾ ਸਿੱਬਲ ਬਣ ਜਾਂਦਾ ਆ ਆ ਤੇ ਭਵਿੱਖ ਵਿੱਚ ਉਹ ਕਿਸੇ ਵੀ ਮਹਿਕਮੇ ਤੋਂ ਜਿਹੜਾ ਆ ਕਰਜ਼ਾ ਨਹੀਂ ਲੈ ਪਾਉਂਦਾ। ਦੂਸਰਾ ਸਾਡਾ ਜਿਹੜਾ ਆ ਪੀਐਫ ਦਾ ਮਸਲਾ, ਜਿਹੜਾ ਕਾਫੀ ਸਾਲਾਂ ਤੋਂ ਲਟਕਦਾ ਆ ਰਿਹਾ ਆ, ਜਿੱਤੇ ਅਮਲ ਨਹੀਂ ਹੋਇਆ। ਸਾਨੂੰ ਇਸ ਚੀਜ਼ ਦੇ ਨਹੀਂ ਪਤਾ ਕਿ ਕਿੱਥੋਂ ਪੈਸੇ ਆਣੇ ਆ, ਕੀ ਕਰਨਾ ਆ। ਸਾਨੂੰ ਇਸ ਚੀਜ਼ ਦਾ ਪਤਾ ਆ ਕਿ ਹਰ ਇੱਕ ਮੁਲਾਜ਼ਮ ਦਾ ਪੀਐਫ ਜਿਹੜਾ ਆ ਮਾਰਚ ਦੋ ਹਜ਼ਾਰ ਚੌਵੀ ਤੱਕ ਅਪਡੇਟ ਕਰਕੇ ਉਹਨਾਂ ਦੇ ਖਾਤਿਆਂ ਦੇ ਵਿੱਚ ਸਟੇਟਮੈਂਟ ਦਿੱਤੀ ਜਾਵੇ। ਤੀਸਰਾ, ਜਿੰਨੇ ਵੀ ਮੇਰੇ ਸਾਥੀ ਆਊਟਸੋਰਸ ਤੇ ਕੰਮ ਕਰ ਰਹੇ ਆ, ਉਹਨਾਂ ਨੂੰ ਤੁਰੰਤ ਜਿਹੜਾ ਪੱਕਿਆਂ ਕੀਤਾ ਜਾਵੇ। ਆ ਸਾਡੀਆਂ ਮੇਨ ਇਹੀ ਤਿੰਨ ਮੰਗਾਂ ਆ। ਬਹੁਤਾ ਅਸੀਂ ਜਿਹੜੀ ਆ ਮੰਗਾਂ ਦੇ ਵਿੱਚ ਨਹੀਂ ਜਾਂਦੇ, ਬੜਾ ਕੁਛ ਬੜੀਆਂ ਮੰਗਾਂ ਹੈਗੀਆਂ ਵੀ ਆ, ਜਿਹੜਾ ਮਤਲਬ ਜਿਹਦੇ ਤੋਂ ਅਸੀਂ ਜਿਹੜੇ ਆ ਪੀੜਤ ਮੁਲਾਜ਼ਮ ਹੈਗੇ ਵੀ ਆ, ਲੇਕਿਨ ਆ ਜਿਹੜੀਆਂ ਮੇਨ ਮੇਨ ਤਿੰਨ ਮੰਗਾਂ ਜਿਹੜੀਆਂ ਆ, ਉਹ ਤੁਰੰਤ ਹੱਲ ਕੀਤਾ ਜਾਵੇ।
ਪ੍ਰਧਾਨ ਸਿੰਘ, ਪ੍ਰਧਾਨ ਸੀਟੂ ਯੂਨੀਅਨ। ਸਾਡੀ ਦੇਖੋ ਜੀ, ਮੇਨ ਸਾਡਾ ਤਨਖਾਹਾਂ ਦਾ ਹੈਗਾ। ਤਨਖਾਹਾਂ ਜਾਣੀ ਕਿ ਪਤਾ ਨਹੀਂ ਕਿੰਨੇ ਕੁ ਸਾਲ ਹੋ ਗਏ ਸਾਨੂੰ ਰੌਲਾ ਪਾਉਂਦਿਆਂ ਨੂੰ। ਹਰ ਵਾਰੀ ਸਾਡਾ ਮੰਨ ਜਾਂਦੇ, ਜੀਐਸਟੀ ਨਹੀਂ ਆਈ, ਆਹ ਨਹੀਂ ਆਇਆ, ਉਹ ਨਹੀਂ, ਬਾਕੀ ਕੰਮ ਸਾਰੇ ਚੱਲ ਠੇਕੇਦਾਰਾਂ ਦੀ ਪੇਮੈਂਟਾਂ ਹੁੰਦੀਆਂ। ਆਊਟਸੋਰਸ ਬੰਦੇ ਰੱਖੇ ਇਹਨਾਂ ਨੇ, ਦਸ ਦਸ ਹਜ਼ਾਰ ਤਨਖਾਹ ਕੱਟ ਕਟਾ ਕੇ ਛੇ ਸੱਤ ਹਜ਼ਾਰ ਮਿਲਦਾ, ਉਹ ਵੀ ਟਾਈਮ ਸਿਰ ਨਹੀਂ ਦਿੱਤਾ ਜਾਂਦਾ। ਉਹਨਾਂ ਦੇ ਗੁਜ਼ਾਰੇ ਕਿੱਦਾਂ ਚੱਲਣਗੇ? ਬਾਕੀ ਪ੍ਰਧਾਨ ਜੀ ਦੱਸ ਗਏ ਆ, ਪੀਐਫ ਸਾਡਾ ਕਿੰਨੇ ਚਿਰ ਦਾ ਘਟਾਲਾ ਅਖਬਾਰਾਂ 'ਚ ਆਇਆ, ਮੀਡੀਆ 'ਚ ਆਇਆ, ਸਾਰੇ ਆਇਆ। ਚਾਲੀ ਪੰਤਾਲੀ ਕਰੋੜ ਰੁਪਈਏ ਦਾ ਸਾਡਾ ਘਪਲਾ ਹੋਇਆ। ਪਿਛਲਾ ਘਪਲਾ ਇੱਕ ਪਾਸਾ, ਨਵਾਂ ਵੀ ਨਹੀਂ ਜਮ੍ਹਾਂ ਕਰਾ ਰਹੇ। ਯਾਨੀ ਕਿ ਜਦੋਂ ਮੀਟਿੰਗ ਹੁੰਦੀ ਸਭ ਕੁਝ ਮੰਨ ਜਾਂਦੇ, ਤੁਹਾਡਾ ਇਹ ਜਿਹੜਾ ਆਨਲਾਈਨ ਹੋ ਜਾਏਗਾ, ਆਹ ਹੋ ਜਾਏਗਾ, ਉਹ ਹੋ ਜਾਏਗਾ, ਕੋਈ ਵੀ ਕੰਮ ਨਹੀਂ ਹੋ ਰਿਹਾ। ਹੁਣ ਸਾਡੀ ਇਹੋ ਯਾਨੀ ਕਿ ਪ੍ਰਸ਼ਾਸਨ ਨੂੰ ਬੇਨਤੀ ਆ।